ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਅੱਜ ਦੀ ਵੀਡੀਓ ਪਿੰਡ ਮਚਾਕੀ ਕਲਾਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਫਰੀਦਕੋਟ ਹੀ ਆ। ਬਾਈ ਦਾ ਪਿੰਡ ਫਰੀਦਕੋਟ ਤੋਂ ਸਾਦਿਕ ਵਾਲੇ ਰਾਹ ਤੇ ਪੈਂਦਾ ਏ, ਫਰੀਦਕੋਟ ਤੋਂ ਮਸਾਂ ਪੰਜ ਤੋਂ ਛੇ ਕਿਲੋਮੀਟਰ ਦੂਰ ਆ ਜੀ। ਬਾਈ ਦੇ ਤਿੰਨ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਜੈਪਾਲ ਸਿੰਘ, ਪਿੰਡ ਮਚਾਕੀ ਕਲਾਂ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਅਠਵੰਜਾ ਬਾਈ ਜ਼ੀਰੋ ਸਤਾਨਵੇਂ ਜੀ।
ਠੀਕ ਹੈ ਜੀ। ਅੱਜ ਤਿੰਨ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜਾ ਚਾਰਾਂ ਮਹੀਨੇ ਦੀ ਗੱਭ ਆ ਜੀ।
ਠੀਕ ਹੈ ਜੀ, ਕਿੰਨੇ ਕਿਲੋ ਦੁੱਧ ਆ ਜੀ?
ਦੁੱਧ ਨੌ ਕਿਲੋ ਤਿਆਰ।
ਤਿਆਰ ਆ ਜੀ। ਤੇ ਕਿੰਨਵੇਂ ਸੂਏ ਵਾਸਤੇ ਗੱਭ ਆ ਜੀ?
ਦੂਜੇ ਸੂਏ ਵਾਸਤੇ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਨੌ ਕਿਲੋ ਬਾਈ ਦੇ ਦੱਸਣ ਅਨੁਸਾਰ ਦੁੱਧ ਤਿਆਰ ਆ, ਚਾਰ ਮਹੀਨਿਆਂ ਦੀ ਗੱਭ ਆ। ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਜੀ?
ਉਹ ਆਪ ਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਆ, ਬਾਈ ਕਹਿੰਦਾ ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਤਾਂ ਚੈੱਕ ਵੀ ਕਰਵਾ ਸਕਦਾ ਹੈ ਆਪਦਾ ਡਾਕਟਰ ਲਿਆ ਕੇ, ਤੇ ਦੋ ਟਾਈਮ ਚਾਰ ਟਾਈਮ ਚਵਾਈ ਵੀ ਕਰ ਸਕਦਾ ਹੈ। ਕੱਦ ਵੱਡੇ ਕਾਠ ਦੀ ਤੇ ਹੈਵੀ weight ਦੀ ਗਾਂ, ਮੂੰਹ ਮੱਥਾ ਚੈੱਕ ਕਰ ਲਓ, ਸੋਹਣਾ ਮੂੰਹ ਮੱਥਾ, ਠੰਡੀ ਸੀਲ ਆ ਜੀ ਪੂਰੀ?
ਪੂਰੀ ਠੰਡੀ।
ਪੂਰੀ ਠੰਡੀ ਸੀਲ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਚਾਰੇ ਥਣ ਸੋਹਣਾ ਸੋਹਣਾ ਗੁਲਾਬੀ ਥਣ ਆ ਜੀ, ਚਾਰੇ ਥਣ ਇੱਕੋ ਹੀ ਸਾਈਜ਼ ਦੇ ਵਿੱਥੀ ਤੇ ਨਿਖੜਵੇਂ। ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ, ਬਾਰਾਂ ਵੱਜ ਕੇ ਤੇ ਤੇਤੀ ਮਿੰਟ ਹੋ ਗਏ ਆ ਜੀ। ਸ਼ਾਮ ਦੀ ਚਵਾਈ ਤੀਕਰ ਹਜੇ ਪੰਜ ਛੇ ਘੰਟੇ ਪਏ ਆ, ਉਦੋਂ ਤੀਕਰ ਹਵਾਨਾ ਗਾਂ ਨੇ ਪੂਰਾ ਭਰ ਲੈਣਾ ਜੀ। ਹਵਾਨੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰੋ ਕਿ ਪੰਜ ਤੋਂ ਛੇ ਘੰਟੇ ਚਵਾਈ 'ਚ ਹਜੇ ਬਾਕੀ ਨੇ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ। ਕੀ ਮੁੱਲ ਆ ਜੀ ਇਹਦਾ?
ਮੁੱਲ ਦਾ ਪੰਤਾਲੀ ਹਜ਼ਾਰ ਰੁਪਈਆ, ਮਾਨਤਨ ਹੋ ਜੂ।
ਮਾਨਤਾਨ ਹੋ ਜਾਊਗਾ ਜੀ? ਠੀਕ ਹੈ ਜੀ, ਮੁੱਲ ਬਾਈ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਕਨੈਕਟ ਕਰ ਸਕਦਾ ਹੈ। ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਦੋ ਨੰਬਰ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਤੇ ਗੱਭਣ ਆ ਜੀ।
ਠੀਕ ਹੈ ਜੀ,
ਅਗਲੇ ਮਹੀਨੇ ਦਸ ਤਰੀਕ ਨੂੰ ਸੂਣਾ ਨੇ ਜੀ।
ਠੀਕ ਹੈ ਜੀ।
ਦਸਵਾਂ ਮਹੀਨਾ ਚੱਲੀ ਜਾਂਦਾ ਹੁਣ।
ਅਗਲੇ ਮਹੀਨੇ ਦੀ ਦਸ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਆ, ਤੀਜੇ ਸੂਏ ਵਾਸਤੇ ਗੱਭਣ ਆ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਸੀ?
ਬਾਰਾਂ ਲੀਟਰ ਚੋਇਆ ਜੀ ਦੂਜੇ ਸੂਏ।
ਠੀਕ ਹੈ, ਪਿਛਲੇ ਸੂਏ ਬਾਰਾਂ ਲੀਟਰ ਦੁੱਧ ਚੋਇਆ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ। ਤੋਰ ਕੇ ਦਿਖਾ ਦਿਓ ਜੀ। ਠੰਡੀ ਸੀਲ ਆ ਜੀ ਪੂਰੀ?
ਠੰਡੀ ਪੂਰੀ।
ਪੂਰੀ ਠੰਡੀ ਸੀਲ ਆ। ਹਜੇ ਇੱਕ ਮਹੀਨੇ ਆ ਤੇ ਸੱਤ ਤੋਂ ਅੱਠ ਦਿਨ ਬਾਕੀ ਆ ਜੀ ਸੂਣ ਚ। ਹਵਾਨਾ ਸੋਹਣਾ ਤਿਆਰ ਕਰੂਗੀ ਟਾਈਮ ਤੇ ਆ ਕੇ ਜੀ। ਪਤਲੀ ਚਮੜੀ ਦੀ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ, ਕੁੰਡਾ ਸਿੰਗ। ਥਣਾਂ ਦੀ ਕੁਆਲਿਟੀ ਨੇੜੇ ਤੋਂ ਹੋਰ ਫੇਰ ਚੈੱਕ ਕਰ ਲਓ ਜੀ। ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ।
ਪੂਰੀਆਂ ਠੰਡੀਆਂ।
ਨਾ।
ਠੰਡੀ ਸੀਲ ਪੂਰੀ ਆ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਹਜੇ ਇੱਕ ਮਹੀਨਾ ਦੇ ਸੱਤ ਤੋਂ ਅੱਠ ਦਿਨ ਬਾਕੀ ਨੇ, ਉਦੋਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ। ਪਿਛਲੇ ਸੂਏ ਬਾਰਾਂ ਕਿਲੋ ਦੁੱਧ ਦਾ ਰਿਕਾਰਡ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਪਚਾਸੀ ਹਜ਼ਾਰ ਰੁਪਏ ਮੁੱਲ।
ਠੀਕ ਹੈ ਜੀ, ਪਚਾਸੀ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ ਜਿਹੜਾ ਵੀ ਵੀਰ ਆਊਗਾ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦਾ ਇੱਕ ਮਹੀਨਾ ਟੀਕਾ ਭਰਾਈ ਨੂੰ ਹੋ ਗਿਆ ਜੀ।
ਠੀਕ ਹੈ ਜੀ।
ਛੇ ਲੀਟਰ ਦੁੱਧ ਤਿਆਰ ਆ, ਧੂੜੇ ਤੇ ਮਿਲਦੀ ਆ।
ਠੀਕ ਹੈ, ਬੱਚਾ ਐਕਸਪਾਇਰੀ ਹੈ ਜੀ।
ਹਾਂਜੀ।
ਠੀਕ ਹੈ, ਛੇ ਕਿਲੋ ਦੁੱਧ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਕਰ ਸਕਦਾ ਦੋ ਟਾਈਮ ਚਾਰ।
ਕਰ ਸਕਦਾ, ਆਪਣੇ ਕੋਲ ਜਵਾਕ ਥੱਲੇ ਬਹਿ ਕੇ ਚੋਂਦੇ ਜਵਾਕ, ਉਹ ਵਿੱਚ ਵੀਡੀਓ ਲਾ ਦਾਂਗੇ।
ਠੀਕ ਆ ਜੀ। ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਚਾਹੇ ਜਵਾਕ ਚੋ ਲੈਣ ਜੀ। ਛੇ ਕਿਲੋ ਦੁੱਧ ਰੈਡੀ ਆ, ਤੋਰ ਕੇ ਦਿਖਾ ਦਿਓ ਜੀ। ਕੋਈ ਵੀਰ ਆਪਦੀ ਤਸੱਲੀ ਵਾਸਤੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਹੈ ਜੀ। ਇੱਕ ਮਹੀਨਾ ਹੋ ਗਿਆ ਬਾਈ ਕਹਿੰਦਾ ਟੀਕਾ ਭਰਾਏ ਨੂੰ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਠੰਡੀ ਇਹ ਵੀ ਬਹੁਤ ਆ, ਠੰਡੀ ਇਹ ਵੀ ਬਹੁਤ ਆ।
ਠੰਡੀ ਸੀਲ ਬਹੁਤ ਜ਼ਿਆਦਾ ਜੀ, ਤੁਸੀਂ ਦੇਖ ਸਕਦੇ ਹੋ, ਸੀਲ ਸਾਊ ਫੁੱਲ ਆ ਜੀ।
ਇੰਨੇ ਲੱਤਾਂ ਚੌੜੀਆਂ ਕਰੀ ਕਰ ਖੜੀ ਜਾਊਗੀ।
ਬਾਕੀ ਹਜੇ ਸ਼ਾਮ ਦੀ ਚਵਾਈ ਤੀਕਰ ਪੰਜ ਛੇ ਘੰਟੇ ਪਏ ਨੇ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਜੀ। ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਸੋਹਣਾ ਮੂੰਹ ਮੱਥਾ, ਦਰਮਿਆਨੇ ਕੱਦ ਦੀ ਝੋਟੀ। ਇਹਦਾ ਕੀ ਮੁੱਲ ਹੈ ਜੀ?
ਇਹਦਾ ਮੁੱਲ ਸੰਤਾਲੀ ਹਜ਼ਾਰ ਰੁਪਏ ਜੀ।
ਠੀਕ ਆ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨ ਤਾਂ ਹੋ ਜੂ।
ਠੀਕ ਹੈ, ਸੰਤਾਲੀ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ। ਬਾਈ ਵੱਲੋਂ ਜਿਹੜੇ ਵੀ ਪ੍ਰਾਈਸ ਕੀਤੇ ਗਏ ਆ ਕੋਈ ਫਿਕਸ ਨਹੀਂ, ਕੋਈ ਵੀ ਵੀਰ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।